ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। BK Knitting Design 'ਚ ਤੁਹਾਡਾ ਸਵਾਗਤ ਹੈ। ਫਰੈਂਡਸ, ਜਿਹੜਾ ਡਿਜ਼ਾਈਨ ਅੱਜ ਆਪਾਂ ਬਣਾਵਾਂਗੇ, ਇਹ ਡਿਜ਼ਾਈਨ ਤੁਸੀਂ ਆਪਣੀ ਕੋਟੀ, ਜੈਕਟਸ ਕੀ ਵੀ ਕਿਸੇ ਪ੍ਰੋਜੈਕਟ ਤੇ ਵੀ ਇਹਨੂੰ ਪਾ ਸਕਦੇ ਹੋ। ਹਰ ਇੱਕ ਤੇ ਬਣ ਬਣ ਕੇ ਬਹੁਤ ਪਿਆਰਾ ਲੱਗਦਾ ਤੇ ਬਣਾਉਣ 'ਚ ਵੀ ਫਰੈਂਡਸ ਇਹ ਡਿਜ਼ਾਈਨ ਬਹੁਤ ਆਸਾਨ ਹੈ। ਇਹ ਡਿਜ਼ਾਈਨ ਨੂੰ ਬਣਾਉਣ ਲਈ ਸਾਨੂੰ ਸੱਤ ਸੱਤ ਦੇ ਹਿਸਾਬ ਨਾਲ ਕੁੰਡੇ ਲੈਣੇ ਆ ਤੇ ਚਾਰ ਕੁੰਡੇ ਐਕਸਟਰਾ ਲੈਣੇ ਆ। ਛੇ ਸਲਾਈਆਂ ਦਾ ਫਰੈਂਡਸ ਆਪਣਾ ਇਹ ਡਿਜ਼ਾਈਨ ਹੈ। ਚਲੋ ਹੁਣ ਆਪਾਂ ਡਿਜ਼ਾਈਨ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਿੱਧੀ ਸਾਈਡ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ, ਧਾਗਾ ਆਪਣੇ ਵੱਲ ਕੀਤਾ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕੀਤਾ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਸਿੱਧੇ। ਫਰੈਂਡਸ, ਇਹ ਸੱਤ ਕੁੰਡਿਆਂ ਨੂੰ ਆਪਾਂ ਪੂਰੀ ਸਿਲਾਈ 'ਚ ਰਿਪੀਟ ਕਰਨਾ। ਫਰੈਂਡਸ, ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾਉਣਾ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਪੰਜ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕੀਤਾ, ਇੱਕ, ਦੋ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕੀਤਾ, ਦੋ ਕੁੰਡੇ ਉਲਟੇ। ਡਿਜ਼ਾਈਨ ਦੀ ਪਹਿਲੀ ਸਿਲਾਈ ਬਣ ਕੇ ਆਪਣੀ ਕੰਪਲੀਟ ਹੈ। ਹੁਣ ਆਪਾਂ ਡਿਜ਼ਾਈਨ ਦੀ ਦੂਸਰੀ ਸਿਲਾਈ ਉਲਟੀ ਸਿਲਾਈ ਤੇ ਆ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ, ਉਲਟੀ ਸਿਲਾਈ ਤੋਂ ਇਹ ਜਿਹੜੇ ਦੋ ਕੁੰਡੇ ਆਪਾਂ ਨੂੰ ਸਿੱਧੇ ਨਜ਼ਰ ਆ ਰਹੇ ਆ, ਦੋ ਕੁੰਡੇ ਸਿੱਧੇ ਪਾਵਾਂਗੇ, ਧਾਗਾ ਆਪਣੇ ਵੱਲ ਕੀਤਾ, ਪੰਜ ਕੁੰਡੇ ਉਲਟੇ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਉਲਟੇ। ਇਹ ਸੱਤ ਕੁੰਡਿਆਂ ਨੂੰ ਫਰੈਂਡਸ ਆਪਾਂ ਦੂਸਰੀ ਸਿਲਾਈ 'ਚ ਪੂਰੀ 'ਚ ਰਿਪੀਟ ਕਰਨਾ। ਦੋ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਇਹ ਲਾਸਟ ਵਾਲੇ ਕੁੰਡੇ ਨੂੰ ਉਲਟਾ ਬੁਣ ਲਾਂਗੇ। ਹੁਣ ਆਪਾਂ ਡਿਜ਼ਾਈਨ ਦੀ ਤੀਸਰੀ ਸਿਲਾਈ ਸਿੱਧੀ ਸਾਈਡ ਤੇ ਆ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ, ਧਾਗਾ ਆਪਣੇ ਵੱਲ ਕੀਤਾ, ਦੋ ਕੁੰਡੇ ਉਲਟੇ। ਫਿਰ ਫਰੈਂਡਸ, ਜਿਹੜਾ ਧਾਗਾ ਇਹਨੂੰ ਆਪਣੀ ਸਾਈਡ ਹੀ ਰੱਖਣਾ। ਜਿਹੜੇ ਇਹ ਦੋ ਕੁੰਡੇ ਹੈ, ਇਹਨਾਂ ਨੂੰ ਇਸ ਤਰ੍ਹਾਂ ਉਲਟੀ ਸਾਈਡ ਤੋਂ ਉਲਟੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ। ਇੱਥੇ ਆਪਣੀ ਜਾਲੀ ਵੀ ਬਣ ਗਈ ਤੇ ਕੁੰਡੇ ਵੀ ਬਰਾਬਰ ਹੋ ਗਏ, ਇੱਕ ਕੁੰਡਾ ਵੀ ਵਧ ਗਿਆ। ਫਿਰ ਅਗਲਾ ਕੁੰਡਾ ਜਿਹੜਾ ਇਹਨੂੰ ਸਿੱਧਾ ਬੁਣਾਂਗੇ। ਫਿਰ ਜਿਹੜੇ ਅਗਲੇ ਦੋ ਕੁੰਡੇ ਆ, ਇਹ ਦੋ ਕੁੰਡਿਆਂ ਨੂੰ ਇਕੱਠੇ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਫਿਰ ਇੱਥੇ ਇੱਕ ਵਲ ਪਾਵਾਂਗੇ। ਆਪਣਾ ਕੁੰਡਾ ਵੀ ਬਣ ਗਿਆ ਤੇ ਆਪਣੀ ਇੱਥੇ ਜਾਲੀ ਵੀ ਬਣ ਗਈ। ਫਿਰ ਜਿਹੜੇ ਅਗਲੇ ਦੋ ਕੁੰਡੇ ਆ ਉਲਟੇ। ਫਰੈਂਡਸ, ਜਿਹੜੇ ਇਹ ਸੱਤ ਕੁੰਡੇ ਆ, ਇਹ ਸੱਤ ਕੁੰਡਿਆਂ ਨੂੰ ਪੂਰੀ ਸਿਲਾਈ 'ਚ ਰਿਪੀਟ ਕਰਨਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਡਿਜ਼ਾਈਨ ਦੀ ਤੀਸਰੀ ਸਿਲਾਈ ਪੂਰੀ ਇਸ ਤਰ੍ਹਾਂ ਹੀ ਬਣਾ ਕੇ ਕੰਪਲੀਟ ਕਰਨੀ ਹੈ। ਧਾਗਾ ਆਪਣੇ ਵੱਲ ਹੀ ਰਹਿਣ ਦੇਣਾ। ਫਿਰ ਜਿਹੜੇ ਅਗਲੇ ਇਹ ਦੋ ਕੁੰਡੇ ਨੇ, ਇਹਨਾਂ ਨੂੰ ਉਲਟੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ। ਅਗਲਾ ਕੁੰਡਾ ਸਿੱਧਾ। ਇਹ ਜਿਹੜੇ ਦੋ ਕੁੰਡੇ ਇਹਨਾਂ ਨੂੰ ਇਕੱਠੇ ਲੈ ਕੇ ਇਕੱਠੇ ਬੁਣ ਲੈਣਾ। ਦੋ ਦਾ ਕੁੰਡਿਆਂ ਦਾ ਇੱਕ ਕੁੰਡਾ ਕਰ ਲੈਣਾ। ਅੱਗੇ ਇੱਕ ਕੁੰਡਾ ਬਣਾ ਲਿਆ ਵਲ ਪਾ ਕੇ, ਦੋ ਕੁੰਡੇ ਉਲਟੇ। ਫਿਰ ਧਾਗਾ ਆਪਣੀ ਸਾਈਡ ਰਹਿਣ ਦੇਣਾ। ਡਿਜ਼ਾਈਨ ਦੀ ਤੀਸਰੀ ਸਿਲਾਈ ਆਪਣੀ ਬਣ ਕੇ ਕੰਪਲੀਟ ਹੈ। ਹੁਣ ਆਪਾਂ ਡਿਜ਼ਾਈਨ ਦੀ ਚੌਥੀ ਸਿਲਾਈ ਤੇ ਆ, ਉਲਟੀ ਸਿਲਾਈ ਤੇ ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ। ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕੀਤਾ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ। ਡਿਜ਼ਾਈਨ ਦੀ ਚੌਥੀ ਸਿਲਾਈ ਫਰੈਂਡਸ ਪੂਰੀ ਇਸ ਤਰ੍ਹਾਂ ਹੀ ਬਣਾ ਕੇ ਕੰਪਲੀਟ ਕਰਨੀ ਹੈ। ਫਰੈਂਡਸ, ਬਹੁਤ ਸੌਖਾ ਡਿਜ਼ਾਈਨ ਹੈ, ਪਰ ਬਣ ਕੇ ਡਿਜ਼ਾਈਨ ਬਹੁਤ ਪਿਆਰਾ ਲੱਗਦਾ। ਸਕੀਵੀ ਕੋਟੀ ਤੇ ਪਾਇਆ ਡਿਜ਼ਾਈਨ ਬਹੁਤ ਸੋਹਣਾ ਲੱਗਦਾ।
ਲਾਸਟ ਵਾਲੇ ਕੁੰਡੇ ਨੂੰ ਉਲਟਾ ਬੁਣ ਲਾਂਗੇ। ਹੁਣ ਆਪਾਂ ਸਿੱਧੀ ਸਾਈਡ ਤੇ ਆ, ਡਿਜ਼ਾਈਨ ਦੀ ਪੰਜਵੀਂ ਸਿਲਾਈ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ, ਧਾਗਾ ਆਪਣੇ ਵੱਲ ਕੀਤਾ, ਦੋ ਕੁੰਡੇ ਉਲਟੇ, ਫਿਰ ਧਾਗਾ ਪਿੱਛੇ ਕੀਤਾ, ਜਿਹੜਾ ਇਹ ਇੱਕ ਕੁੰਡਾ ਅਗਲਾ ਇਹਨੂੰ ਆਪਾਂ ਸਿੱਧਾ ਬੁਣ ਲਾਂਗੇ। ਫਿਰ ਧਾਗਾ ਆਪਣੇ ਵੱਲ ਕੀਤਾ, ਫਿਰ ਜਿਹੜਾ ਇਹ ਸੈਂਟਰ ਵਾਲਾ ਕੁੰਡਾ ਇਹਨੂੰ ਅੱਗੇ ਲੈ ਆਉਣਾ। ਇਹ ਜਿਹੜਾ ਸੈਂਟਰ ਵਾਲਾ ਕੁੰਡਾ ਇਹਨੂੰ ਇਸ ਤਰ੍ਹਾਂ ਅੱਗੇ ਲੈ ਆਵਾਂਗੇ। ਜਿਹੜਾ ਤੀਸਰਾ ਕੁੰਡਾ ਇਹਨੂੰ ਵੀ ਆਪਾਂ ਨਾਲ ਲੈ ਲੈਣਾ, ਧਾਗਾ ਆਪਣੀ ਸਾਈਡ ਰੱਖਣਾ। ਇਹ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ, ਫਿਰ ਧਾਗਾ ਆਪਣੇ ਵੱਲ ਕੀਤਾ, ਅਗਲਾ ਕੁੰਡਾ ਸਿੱਧਾ ਬੁਣ ਲੈਣਾ। ਦੇਖੋ ਫਰੈਂਡਸ, ਇਹ ਪੰਜ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਕੁੰਡਿਆਂ ਨੂੰ ਆਪਾਂ ਪੂਰੀ ਸਿਲਾਈ 'ਚ ਰਿਪੀਟ ਕਰਨਾ ਡਿਜ਼ਾਈਨ ਦੀ ਪੰਜਵੀਂ ਸਿਲਾਈ। ਦੋ ਕੁੰਡੇ ਉਲਟੇ, ਧਾਗਾ ਪਿੱਛੇ ਕੀਤਾ, ਜਿਹੜਾ ਅਗਲਾ ਇੱਕ ਕੁੰਡਾ ਆਪਾਂ ਸਿੱਧਾ ਬੁਣ ਲੈਣਾ, ਫਿਰ ਧਾਗਾ ਆਪਣੇ ਵੱਲ ਕੀਤਾ, ਜਿਹੜੇ ਇਹ ਸੈਂਟਰ ਵਾਲਾ ਕੁੰਡਾ ਇਹਨੂੰ ਆਪਾਂ ਅੱਗੇ ਲੈ ਆਉਣਾ। ਜਿਹੜੇ ਇਹ ਫਿਰ ਤਿੰਨ ਕੁੰਡੇ ਹੈ, ਤਿੰਨ ਕੁੰਡਿਆਂ ਨੂੰ ਇਕੱਠੇ ਬੁਣ ਲੈਣਾ, ਤਿੰਨ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ, ਫਿਰ ਧਾਗਾ ਆਪਣੇ ਵੱਲ ਕੀਤਾ, ਅਗਲਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪੰਜਵੀਂ ਸਿਲਾਈ ਪੂਰੀ ਇਸ ਤਰ੍ਹਾਂ ਹੀ ਬਣਾ ਕੇ ਕੰਪਲੀਟ ਕਰਨੀ ਹੈ। ਲਾਸਟ ਵਾਲੇ ਕੁੰਡੇ ਨੂੰ ਸਿੱਧਾ ਬੁਣ ਲਾਂਗੇ। ਡਿਜ਼ਾਈਨ ਦੀ ਪੰਜਵੀਂ ਸਿਲਾਈ ਬਣ ਕੇ ਆਪਣੀ ਕੰਪਲੀਟ ਹੈ। ਹੁਣ ਆਪਾਂ ਡਿਜ਼ਾਈਨ ਦੀ ਛੇਵੀਂ ਸਿਲਾਈ ਤੇ ਆ। ਉਲਟੀ ਸਾਈਡ, ਦੋ ਕੁੰਡੇ ਸਿੱਧੇ, ਫਿਰ ਧਾਗਾ ਆਪਣੇ ਵੱਲ ਕੀਤਾ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ। ਡਿਜ਼ਾਈਨ ਦੀ ਪੰਜਵੀਂ ਸਿਲਾਈ ਪੂਰੀ ਫਰੈਂਡਸ ਆਪਾਂ ਇਸ ਤਰ੍ਹਾਂ ਹੀ ਬਣਾ ਕੇ ਕੰਪਲੀਟ ਕਰਨੀ ਹੈ। ਪੰਜ ਕੁੰਡੇ ਉਲਟੇ, ਦੋ ਕੁੰਡੇ ਸਿੱਧੇ।
ਹੁਣ ਫੇਰ ਫਰੈਂਡਸ, ਜਿਵੇਂ ਆਪਾਂ ਇੱਥੋਂ ਸਟਾਰਟ ਕੀਤਾ ਸੀ, ਦੋ ਕੁੰਡੇ ਪੁੱਠੇ, ਪੰਜ ਕੁੰਡੇ ਸਿੱਧੇ, ਹੁਣ ਆਪਣੀ ਫੇਰ ਇੱਥੋਂ ਰਿਪੀਟ ਪੈਟਰਨ ਸ਼ੁਰੂ ਹੋਏਗਾ। ਜਦੋਂ ਆਪਾਂ ਇਹ ਛੇ ਛੇ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ ਤੇ ਆਪਣਾ ਡਿਜ਼ਾਈਨ ਦੇਖੋ ਬਣ ਕੇ ਕਿੰਨਾ ਪਿਆਰਾ ਲੱਗਦਾ। ਬਹੁਤ ਪਿਆਰਾ ਡਿਜ਼ਾਈਨ ਹੈ, ਤੁਸੀਂ ਇਹਨੂੰ ਇੱਕ ਵਾਰ ਟਰਾਈ ਜ਼ਰੂਰ ਕਰਨਾ। ਮੇਰੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।